ਆ ਜਿਹੜੇ ਵੱਡੇ ਵੱਡੇ ਐਕਟਰ ਗੁਟਕਿਆਂ ਦੀ ਐਡ ਕਰਦੇ ਨੇ, ਉਹ ਇਹਨਾਂ ਦਾ ਇਲਾਜ ਕਿਉਂ ਨਹੀਂ ਕਰਾ ਦਿੰਦੇ ਹੁਣ? ਆਲਦੋ ਮੈਂ ਤਾਂ ਚਲੋ ਇਹਨਾਂ ਨੂੰ ਇੱਕ ਕਸੂਰਵਾਰ ਠਹਿਰਾਊਂਗਾ ਕਿ ਜਿਨ੍ਹਾਂ ਦੇ ਮਗਰ ਲੱਗ ਕੇ ਜ਼ਹਿਰ ਖਾਣੀ ਸ਼ੁਰੂ ਕਰ ਦਿੰਦੇ ਨੇ, ਪਰ ਕਰੋੜਾਂ ਰੁਪਏ ਲੈ ਕੇ ਤੁਸੀਂ ਮਾੜਾ ਜਿਹਾ ਪੋਜ਼ ਜਿਹਾ ਦੇ ਕੇ, ਆਪ ਤਾਂ ਤੁਸੀਂ ਖਾਂਦੇ ਨਹੀਂ, ਨਾ ਤੁਹਾਡੇ ਜਵਾਕ ਖਾਂਦੇ ਨੇ, ਪਰ ਵੱਡੇ ਵੱਡੇ ਕ੍ਰਿਕਟਰਾਂ ਦੇ ਮੈਂ ਹੈਰਾਨ ਆ, ਵੱਡੇ ਵੱਡੇ ਐਕਟਰਾਂ ਦੇ, ਕਿ ਪੈਸੇ ਦੀ ਇੰਨੀ ਲਾਹਨਤ ਹੈ ਤੁਹਾਡੇ ਤੇ ਯਾਰ, ਕਿ ਇੰਨਾ ਪੈਸਾ ਹੋਣ ਦੇ ਬਾਵਜੂਦ ਵੀ ਤੁਸੀਂ ਕੈਂਸਰ ਵਰਗੀਆਂ ਹੋਣ ਵਾਲੀਆਂ ਬਿਮਾਰੀਆਂ ਦੇ ਪ੍ਰੋਡਕਟ ਪ੍ਰਮੋਟ ਕਰਦੇ ਹੋ। ਲੋਕ ਕਹਿਣਗੇ ਕਿ ਇਹਨਾਂ ਦਾ ਆਪ ਦਾ ਦਿਮਾਗ ਹੈ ਨਹੀਂ, ਪਰ ਯਾਰ ਨਹੀਂ ਹੈਗਾ, ਤੁਹਾਡੇ ਮਗਰ ਲੱਗ ਜਾਂਦੇ ਨੇ। ਉਹ ਗੁਟਕਾ ਖਾ ਖਾ ਕੇ ਦੇਖੋ ਹੁਣ ਮੂੰਹ ਦਾ ਕੈਂਸਰ ਹੋ ਗਿਆ ਆ, ਸਕਾ ਭਰਾ ਨਾਲ ਲੈ ਕੇ ਫਿਰ ਰਿਹਾ। ਦੇਖੋ ਹੁਣ ਇਹ ਵਿਚਾਰੇ ਦਾ ਕੀ ਹਾਲ ਹੈ, ਇੱਥੋਂ ਮੂੰਹ ਕੱਟਿਆ ਜਾਣਾ, ਲੱਖਾਂ ਦਾ ਇਲਾਜ ਹੈ। ਹੁਣ ਦੱਸੋ ਮੈਂ ਇਹਦੀ ਮਦਦ ਕਰਾਂ ਕਿ ਨਾ ਕਰਾਂ? ਤੇ ਜਿਹੜੇ ਡਾਕਟਰ ਨੇ ਵਿਚਾਰੇ, ਉਹ ਆਪਣੀ ਇੰਨੀ ਪੜ੍ਹਾਈ ਸਾਲਾਂ ਦੀ ਉਹ ਇਹਦੇ ਤੇ ਲਾਣ ਕਿ ਉਹ ਵਿਚਾਰੇ ਬੱਚੇ ਤੇ ਲਾਣ ਜਿਹਨੂੰ ਬਲੱਡ ਕੈਂਸਰ ਹੋ ਗਿਆ ਰੱਬ ਵੱਲੋਂ ਹੀ। ਇੱਕ ਹੁੰਦੀ ਹੈ ਜਿਹੜੀ ਆਪ ਬਿਮਾਰੀ ਖਰੀਦੀ ਹੋਵੇ, ਇੱਕ ਹੁੰਦੀ ਜਿਹੜੀ ਰੱਬ ਵੱਲੋਂ ਹੀ ਕਿਸੇ ਨੂੰ ਵੀ ਅਨਫੋਰਚੂਨੇਟਲੀ ਹੋ ਸਕਦੀ ਹੈ। ਲੋ ਯਾਰ, ਆਹ ਸਿੱਖੋ ਭਰਾਵਾ, ਜਿਹੜੇ ਆ ਗੁਟਕੇ ਸਿਗਰਟਾਂ ਪੀ ਪੀ ਕੇ ਰੱਬ ਨਾ ਕਰੇ ਮੂੰਹ ਸਾੜਨਾ, ਆਪਰੇਸ਼ਨ ਕਰਨਾ ਪੈਣਾ ਤੇ ਚਮਚ ਨਾਲ ਤੁਹਾਨੂੰ ਦੁੱਧ ਪੀਣਾ ਪੈਣਾ, ਹਿਸਾਬ ਲਾ ਲਓ। ਡਰੋ ਅੱਜ ਵੀ, ਬੰਦ ਕਰ ਦਿਓ ਆ ਸਿਗਰਟ ਤੇ ਤੰਬਾਕੂ, ਤੇ ਜਿਹੜੇ ਆ ਪ੍ਰਮੋਟ ਕਰਦੇ ਨੇ ਇਹਨਾਂ ਦਾ ਬਾਈਕਾਟ ਕਰੋ।